ਅਸੀਂ ਤਾਂ ਕਹਿੰਦੇ ਵੀ ਸਾਨੂੰ ਸਬੂਤ ਕਰ ਦਿਓ ਵੀ ਮੈਂ ਉਹਨਾਂ ਦੇ ਘਰੇ ਗਈ ਆ, ਉਹਨਾਂ ਦੇ ਘਰੋਂ ਮਿੱਟੀ ਚੱਕੀ ਆ, ਉਹਨਾਂ ਦੇ ਘਰੇ ਟੂਣਾ ਕੀਤਾ।
ਅੱਛਾ।
ਕੱਲ ਪੰਚਾਇਤ ਨੂੰ ਉਹ ਇਹ ਵੀ ਕਹਿ ਰਹੇ ਆ ਵੀ ਇਹ ਬੰਦਾ ਕਾਲਾ ਇਲਮ ਪੜਿਆ ਹੋਇਆ। ਨਹੀਂ ਜੀ, ਉਹ ਤਾਂ ਹੁਣ ਮੈਨੂੰ ਤਾਂ ਪੱਤਰਕਾਰ ਸਾਹਿਬ ਇਸ ਗੱਲ ਦਾ ਪਤਾ ਹੀ ਨਹੀਂ ਵੀ ਟੂਣਾ ਹੋਇਆ ਜਾਂ ਕਿਸੇ ਨੇ ਉਹਨਾਂ ਨੇ ਕੋਈ ਅਫਵਾਹ ਫੈਲਾਤੀ।
ਅਸੀਂ ਕਹਿ ਦਿੰਦੇ ਵੀ ਚਲੋ ਸਾਂਝੇ ਥਾਂ ਚਲੋ, ਕਿਸੇ ਡੇਰੇ ਚਲੋ, ਸਹੁੰ ਪਾਓ, ਉੱਥੇ ਜਾਂਦੇ ਨਹੀਂ ਜੀ।
ਇਹ ਮਤਲਬ ਸੱਚੇ ਸੀ ਜਾਂ ਚਲੋ ਗਲਤੀ ਹੋ ਗਈ ਸੀ, ਆ ਕੇ ਗਲਤੀ ਮੰਨ ਲੈਂਦੇ ਵੀ ਭਾਈ ਸਾਥੋਂ ਗਲਤੀ ਹੋ ਗਈ, ਅਸੀਂ ਝੂਠਾ ਇਲਜ਼ਾਮ ਲਾ ਬੈਠੇ, ਇੱਥੇ ਨਿਬੜਦਾ ਹੀ ਕੰਮ।
ਇਸ ਵਕਤ ਅਸੀਂ moga ਜ਼ਿਲ੍ਹਾ ਹਲਕਾ ਬਾਘਾ ਪੁਰਾਣਾ ਦੇ ਪਿੰਡ ਸੁਖਾਨੰਦ ਦੇ ਵਿੱਚ ਖੜੇ। ਇਸ ਪਿੰਡ ਦੇ ਵਿੱਚ ਦੋ ਧਿਰਾਂ ਦੇ ਵਿੱਚ ਆਪਸੀ ਬਹਿਸਬਾਜ਼ੀ ਨੂੰ ਲੈ ਕੇ ਜਿਹੜਾ ਹੈਗਾ ਭਾਰੀ ਇਕੱਠ ਹੋਇਆ। ਇੱਕ ਦੂਜੇ ਤੇ ਦੋਸ਼ ਲਾਏ ਜਾ ਰਹੇ ਨੇ। ਜਿਹੜੀ ਪਾਰਟੀ ਤੇ ਦੋਸ਼ ਲਾਏ ਜਾ ਰਹੇ ਨੇ, ਉਹ ਸਾਡੇ ਇਸ ਵਕਤ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਕੀ ਮਾਮਲਾ ਹੈਗਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਚੈਨਲ ਦੇ ਮਾਧਿਅਮ ਲਈ ਮੈਂ ਸਾਰੀ ਪਿੰਡ ਦਾ, ਮੇਰੇ ਦਾ, ਸਾਰੇ ਲੋਕਾਂ ਦਾ ਧੰਨਵਾਦ ਕਰਦਾ ਜੀ।
ਕੀ ਗੱਲਬਾਤ ਹੈਗੀ ਆ ਜਿਹੜਾ ਤੁਹਾਡਾ ਅੱਜ ਇੱਥੇ ਪਿੰਡ ਦੇ ਵਿੱਚ?
ਗੱਲਬਾਤ ਇਹ ਹੈ ਜੀ, ਮੈਂ ਬਲੌਰ ਸਿੰਘ ਸਨਫ ਜਰਨੈਲ ਸਿੰਘ, ਤਹਿਸੀਲ ਮੇਰੀ ਬਾਘਾ ਪੁਰਾਣਾ, ਜ਼ਿਲ੍ਹਾ moga ਦਾ ਰਹਿਣ ਵਾਲਾ ਹਾਂ।
ਜੀ।
ਮੈਂ ਇੱਕ ਹੈਂਡੀਕੈਪਟ ਇਨਸਾਨ ਹਾਂ।
ਜੀ।
ਮੈਂ ਆਪਦੇ ਗਾਵਾਂ ਰੱਖ ਕੇ ਘਰੇ ਆਪਦੇ ਬੱਚੇ ਪਾਲ ਰਿਹਾ। ਮੇਰੇ ਪਿੰਡ ਦਾ ਹੀ ਜਸਵੀਰ ਸਿੰਘ, ਇੱਕ ਰਣਧੀਰ ਸਿੰਘ ਧੀਰਾ ਸਨਫ ਮਹਿੰਦਰ ਸਿੰਘ ਬੜੈਚ ਪਰਿਵਾਰ ਦੇ ਪਰਿਵਾਰ ਹੈ, ਮੇਰੇ ਪਿੰਡ ਵਿੱਚ ਰਹਿ ਰਿਹਾ। ਉਹਨਾਂ ਨੇ ਮੇਰੇ ਤੇ ਝੂਠਾ ਐਲੀਗੇਸ਼ਨ ਲਾਇਆ ਵੀ ਬਲੌਰ ਸਿੰਘ ਉਰਫ ਕਾਕਾ ਜਿਹੜਾ ਉਹ ਅਖੇ ਗੱਦੀ ਲਾਉਂਦਾ, ਉਹ ਚੇਲਾ ਹੈ, ਉਹ ਸਾਡੇ ਘਰੇ ਟੂਣਾ ਕਰ ਗਿਆ, ਸਾਡੇ ਘਰੇ ਢਾਲਾ ਲਾ ਗਿਆ, ਸਾਡੇ ਮੁੰਡਾ ਤੇ ਨੂੰਹ ਬਿਮਾਰ ਹੈ।
ਕੀ ਲਾਇਆ?
ਜਿਸ ਕਰਕੇ ਜੀ ਮੈਂ ਉਹਨਾਂ ਨੂੰ ਬੁਲਾਇਆ ਕੱਲ ਵੀ ਪਿੰਡ ਦੀ ਸੱਥ ਦੇ ਵਿੱਚ, ਮੇਰੀ ਨਵੀਂ ਪੁਰਾਣੀ ਪੰਚਾਇਤ ਵੀ ਸੱਦੀ। ਅੱਜ ਕੱਲ ਉਹ ਮੇਰੇ ਪਿੰਡ ਦੇ ਸੱਥ ਦੇ ਵਿੱਚ ਨਹੀਂ ਆਏ ਮੇਰੇ ਸਾਹਮਣੇ। ਵੀ ਮੈਂ ਕਿਹਾ ਤੁਸੀਂ ਮੈਨੂੰ ਸਾਬਤ ਕਰ ਦਿਓ ਝੂਠਾ, ਵੀ ਜੇ ਮੈਂ ਕੋਈ ਗੱਦੀ ਲਾਉਣਾ ਜਾਂ ਮੈਂ ਕੁਛ ਵੀ ਕਰਦਾ, ਉਹ ਮੈਨੂੰ ਤੁਸੀਂ ਸਾਬਤ ਕਰੋ, ਠੀਕ ਹੈ। ਉਹ ਕੱਲ ਵੀ ਉਹਨਾਂ ਦਾ ਪਰਿਵਾਰ ਦਾ ਕੋਈ ਜੀ ਨਹੀਂ ਆਇਆ। ਉਹਨਾਂ ਦੀਆਂ ਬੁੜੀਆਂ ਨੇ ਵੀ ਕਿਹਾ, ਧੀਰੇ ਕਹਿੰਦੇ ਵੀ ਕਿਹਾ, ਬੂਟੇ ਕਹਿੰਦੇ ਵੀ ਕਿਹਾ, ਜਸਵੀਰੇ ਕਹਿੰਦੇ ਵੀ ਕਿਹਾ, ਸਾਰਿਆਂ ਨੇ ਕਿਹਾ ਵੀ ਇਹ ਗੱਦੀ ਲਾਉਂਦਾ ਚੇਲਾ, ਟੂਣਾ ਕਰ ਗਿਆ, ਸਾਡੇ ਘਰੇ ਢਾਲਾ ਕਰ ਗਿਆ। ਉਹ ਕਿਸੇ ਗੱਲ ਦਾ ਵੀ ਆਪਦਾ ਤੱਥ ਸਬੂਤ ਪੇਸ਼ ਕਰ ਦੇਣ।
ਤੁਹਾਡੇ ਤੇ ਹੀ ਕਿਉਂ ਸ਼ੱਕ ਕੀਤਾ ਉਹਨਾਂ ਨੇ ਇਸ ਗੱਲ ਨੂੰ ਲੈ ਕੇ?
ਉਹ ਤਾਂ ਜੀ ਹੁਣ ਉਹਨਾਂ ਨੂੰ ਕਹਿ ਨਹੀਂ ਸਕਦੇ ਕੁਛ, ਉਹਨਾਂ ਨੂੰ ਕੀ ਪਤਾ ਕਿਹੜਾ ਕੋਈ ਬੰਦਾ ਚੇਲਾ ਜਾਂ ਕੋਈ ਬਾਬਾ ਉਹਨਾਂ ਨੂੰ ਇਗਨੋਰ ਕਰ ਰਿਹਾ, ਕਹਿ ਰਿਹਾ ਵੀ ਉਹ ਬੰਦੇ ਤੇ ਐਂ ਲਾ ਜਾਓ, ਐਲੀਗੇਸ਼ਨ ਲਾਓ।
ਤੁਹਾਡਾ ਇਹਨਾਂ ਦੋਹਾਂ ਪਰਿਵਾਰਾਂ ਦੇ ਨਾਲ ਕੋਈ ਝਗੜਾ?
ਮੇਰਾ ਕੋਈ ਵੀ ਨੇੜਤਾ ਨਹੀਂ ਜੀ। ਮੇਰਾ ਸਾਰੇ ਪਿੰਡ ਦੇ ਵਿੱਚ ਬਹੁਤ ਮੋਹ ਪਿਆਰ ਹੈ ਜੀ। ਸਾਰੇ ਪਿੰਡ ਦੇ ਵਿੱਚ ਮੈਂ ਪੂਰਾ ਮੋਹ ਪਿਆਰ ਦੇ ਨਾਲ ਰਹਿ ਰਿਹਾ। ਨੰਬਰ 2 ਤੇ ਮੇਰੀਆਂ ਕੱਲ ਵੀ ਪੰਚਾਇਤਾਂ ਬੁਲਾਈਆਂ ਹੋਈਆਂ ਸੀ, ਨਵੀਂ ਪੁਰਾਣੀ ਪੰਚਾਇਤ। ਕੱਲ ਵੀ ਮੇਰੇ ਪੰਚਾਇਤ ਮੇਰੇ ਪਿੰਡ ਦੇ ਨਾਲ ਆ, ਅੱਜ ਵੀ ਮੇਰੇ ਨਾਲ ਖੜੇ ਆ। ਇਹਨਾਂ ਨੂੰ ਕਵਰੇਜ ਦੇ ਵਿੱਚ ਲਓ ਸਾਰੀ ਪੰਚਾਇਤ ਨੂੰ।
ਕਿੰਨੇ ਦਿਨ ਹੋ ਗਏ ਆਖਿਆਂ ਨੂੰ ਅੱਜ?
ਇਹਨਾਂ ਨੂੰ ਅੱਜ ਜੀ 4 ਦਿਨ ਹੋ ਗਏ ਇਹ ਗੱਲ ਕਰੀ ਨੂੰ। ਪਹਿਲਾਂ ਮੇਰੇ ਭਰਾ ਨੂੰ ਕਿਹਾ ਐਂ ਕਰਕੇ ਤੁਹਾਡਾ ਬੰਦਾ ਤੇਰਾ ਭਰਾ ਚੇਲਾ ਗੱਦੀ ਲਾਉਂਦਾ, ਸਾਡੇ ਘਰੇ ਢਾਲਾ ਲਾ ਗਿਆ। ਉਹਨੇ ਮੇਰੇ ਨਾਲ ਘਰੇ ਆਣ ਕੇ ਗੱਲਬਾਤ ਕੀਤੀ।
ਲਾ ਰਹੇ ਹੋ ਕਿ ਵੈਸੇ ਹੀ ਬਸ ਅਫਵਾਹ?
ਨਹੀਂ, ਮੈਂ ਜੀ ਉਹ ਮੇਰੇ ਪਿੰਡ ਦਿਆਂ ਤੋਂ ਪੁੱਛੋ ਜੀ, ਜੇ ਮੈਂ ਕੋਈ ਗੱਦੀ ਵੱਲ ਲਾਉਣਾ ਜਾਂ ਮੈਂ ਕੋਈ ਚੇਲਾ, ਉਹ ਮੇਰੇ ਪਿੰਡ ਦੇ ਦੱਸਣਗੇ ਵੀ ਹਾਂ ਇਹ ਬੰਦਾ ਗੱਦੀ ਲਾਉਂਦਾ ਜਾਂ ਨਹੀਂ ਲਾਉਂਦਾ। ਮੇਰੇ ਸਾਰੇ ਪਿੰਡ ਦੇ ਖੜੇ, ਮੇਰੀ ਪੰਚਾਇਤ ਖੜੀ, ਇਹਨਾਂ ਨੂੰ ਪੁੱਛੋ ਜੀ।
ਕੀ ਇਹ ਗੱਲ ਸੱਚ ਹੈ ਕਿ ਇਹ ਗੱਦੀ ਲਾਉਂਦੇ?
ਨਹੀਂ ਗੱਦੀ ਲਾਉਂਦੇ ਜੀ, ਇਹ ਤਾਂ ਇੱਕ ਅਪਾਹਜ ਹੈ ਵਿਚਾਰਾ, ਆਪਦੇ ਘਰੇ ਮਤਲਬ ਗਾਈਆਂ ਰੱਖ ਕੇ ਆਪਦਾ ਟਾਈਮ ਪਾਸ ਕਰਦਾ ਹੈ। ਐਵੇਂ ਮਤਲਬ ਝੂਠੇ ਇਲਜ਼ਾਮ ਲਾਉਂਦੇ ਆ ਇੱਥੇ।
ਕੀ ਕਾਰਨ ਹੋ ਸਕਦਾ ਕਿ ਇਹਨਾਂ ਤੇ ਇਲਜ਼ਾਮ?
ਕਾਰਨ ਤਾਂ ਹੁਣ ਅਗਲੇ ਨੂੰ ਪਤਾ ਹੋਊਗਾ ਜੀ, ਕੋਈ ਵੀ ਕਿਸੇ ਤੇ ਲਾ ਸਕਦਾ। ਜੇ ਕੋਈ ਗੱਲਬਾਤ ਹੋਵੇ ਤਾਂ ਸਾਨੂੰ ਤਾਂ ਇਤਲਾਹ ਦਿੱਤੀ ਕੱਲ ਵੀ ਅਸੀਂ ਇੱਥੇ ਆਏ, ਉਹ ਨਹੀਂ ਪਹੁੰਚੇ ਨਹੀਂ। ਅੱਜ ਫੇਰ ਅਸੀਂ ਤਾਂ ਆਪਦਾ ਕੰਮ ਛੱਡ ਕੇ ਫੇਰ ਇੱਥੇ ਆਏ ਆ, ਉਹ ਆਏ ਨਹੀਂ ਕੋਈ ਵੀ। ਗਾਂਹ ਹੁਣ ਅਗਲੀ ਕਾਰਵਾਈ ਇਹ ਨਹੀਂ ਕਰਨੀ ਹੈ, ਮਤਲਬ ਕੋਈ ਦਰਖਾਸਤ ਦੇਣੀ ਹੈ।
ਮਤਲਬ ਕਿ ਪੰਚਾਇਤ ਨੇ ਦੋ ਵਾਰੀ ਬੁਲਾਇਆ, ਕੀ ਲੱਗਦਾ ਬਿਨਾਂ ਮਤਲਬ ਤੋਂ ਖੱਜਲ ਖੁਆਰ ਕਰ ਰਹੇ ਆ?
ਬਿਲਕੁਲ ਜੀ, ਕੋਈ ਗੱਲ ਹੋਵੇ ਤਾਂ ਫੇਰ ਕੋਈ ਕਿਸੇ ਢੰਗ ਦੀ, ਕੋਈ ਢੰਗ ਤਰੀਕੇ ਦੀ ਗੱਲ ਹੋਵੇ ਤਾਂ ਕੋਈ ਮਤਲਬ ਫੇਰ ਹੀ ਹੁੰਦਾ ਹੈ। ਜੇ ਮਤਲਬ ਸੱਚੇ ਸੀ ਜਾਂ ਚਲੋ ਗਲਤੀ ਹੋ ਗਈ ਸੀ, ਆ ਕੇ ਗਲਤੀ ਮੰਨ ਲੈਂਦੇ ਵੀ ਭਾਈ ਸਾਥੋਂ ਗਲਤੀ ਹੋ ਗਈ, ਅਸੀਂ ਝੂਠਾ ਇਲਜ਼ਾਮ ਲਾ ਬੈਠੇ, ਇੱਥੇ ਨਿਬੜਦਾ ਹੀ ਕੰਮ। ਹੁਣ ਗੱਲ ਗਾਂਹ ਵਧਾਉਣ ਦੀ ਲੋੜ ਹੀ ਨਹੀਂ ਸੀਗੀ।
ਮੈਂਬਰ ਸਾਹਿਬ, ਤੁਸੀਂ ਮੋਹਤਵਾਰ ਬੰਦੇ ਹੋ, ਪਿੰਡ ਦੇ ਵਿੱਚ ਜਦੋਂ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਹੀ ਆਪਸ ਵਿੱਚ ਅਣਬਣ ਹੋਣ ਲੱਗ ਜਾਂਦੀ ਹੈ ਤੇ ਇਸ ਮਸਲੇ ਦੇ ਵਿੱਚ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਜਿਹੜੇ ਇਹਨਾਂ ਤੇ ਦੋਸ਼ ਲੱਗੇ?
ਹਾਂਜੀ, ਇਹਨਾਂ ਨੇ 2 ਦਿਨ ਹੋ ਗਏ ਸਾਨੂੰ ਇਤਲਾਹ ਦਿੱਤੀ ਸੀ ਘਰੇ ਜਾ ਕੇ ਬਲੌਰ ਸਿੰਘ ਨੇ ਬਈ ਐਂ ਕਰਕੇ ਸਾਡੇ ਤੇ ਐਲੀਗੇਸ਼ਨ ਲਾਉਂਦੇ ਆ ਉਹ, ਤੇ ਅਸੀਂ ਉਹਨਾਂ ਨੂੰ ਬੁਲਾਇਆ ਵੀ ਆ, ਕੱਲ੍ਹ ਵੀ ਬੁਲਾਇਆ ਸੀ, ਮੈਂ ਫੋਨ ਵੀ ਕਰੇ ਸੀ ਵੀ ਤੁਸੀਂ ਭਾਈ ਇੱਥੇ ਆਓ, ਸੱਥ ਦੇ ਵਿੱਚ ਆਪਦਾ ਪੱਖ ਰੱਖੋ ਤੇ ਗੱਲ ਦੱਸੋ।
ਹੂੰ ਹੂੰ ਹੂੰ
ਉਹ ਕੱਲ੍ਹ ਵੀ ਨਹੀਂ ਆਏ ਤੇ ਅੱਜ ਵੀ ਨਹੀਂ ਆਏ, ਅੱਜ ਵੀ ਲਾਏ ਸੀ।
ਹੂੰ
ਤੇ ਜੋ ਗੱਦੀ ਗੁੱਦੀ ਦੀ ਗੱਲ ਕਰਦੇ ਆ, ਅਸੀਂ ਤਾਂ ਇਹ ਪਿੰਡ 'ਚ ਰਹਿੰਦੇ ਆ, ਅਸੀਂ ਸੁਣੀ ਨਹੀਂ ਇਹੋ ਜਿਹੀ ਗੱਲ ਤੇ ਨਾ ਅਸੀਂ ਕਿਤੇ ਵੇਖੀ ਆ ਵਿਚਾਰੇ ਦੀ।
ਹੂੰ ਹੂੰ
ਤੇ ਉਹਦਾ ਹੁਣ ਉਹਨਾਂ ਨੂੰ ਪਤਾ ਵੀ ਗਲਤ ਹੈ ਜਾਂ ਸਹੀ ਹੈ, ਉਹ ਤਾਂ ਹੁਣ ਉਹ ਦੱਸਣਗੇ। ਉਹ ਆ ਨਹੀਂ ਰਹੇ ਇੱਥੇ, ਕੱਲ੍ਹ ਵੀ ਬੁਲਾਇਆ ਸੀ।
ਜੀ। ਕਈ ਥਾਵਾਂ ਤੇ ਪਿੰਡਾਂ ਦੇ ਵਿੱਚ ਦੋਸ਼ ਲਾਏ ਜਾਂਦੇ ਕਿ ਪਿੰਡ ਦੀ ਪੰਚਾਇਤ ਪਿੰਡ ਦੇ ਮਸਲੇ ਨਿਬੇੜਦੀ ਨਹੀਂ, ਬਾਹਰ ਤੱਕ ਚਲੇ ਜਾਂਦੇ ਆ, ਪਰ ਅੱਜ ਪਿੰਡ ਦੀ ਪੰਚਾਇਤ ਨੇ ਇਹ ਕਿਹਾ ਹੈਗਾ ਵੀ ਦੋ ਵਾਰੀ ਬੁਲਾਇਆ ਸੀ ਪਰ ਉਹ ਪਰਿਵਾਰ ਅੱਜ ਇਹਦੇ ਵਿੱਚ ਆਇਆ ਨਹੀਂ।
ਨਹੀਂ ਆਇਆ ਜੀ, ਦੋ ਵਾਰੀ ਕੱਲ ਵੀ ਬੁਲਾਏ, ਅੱਜ ਵੀ ਬੁਲਾਏ, ਨਹੀਂ ਆਏ।
ਨਹੀਂ ਆਏ।
ਹਾਂਜੀ।
ਕੀ ਲੱਗਦਾ ਵੀ ਜਿਹੜੇ ਇਹ ਗੱਦੀ ਲਾਉਂਦੇ ਆ?
ਨਹੀਂ ਜੀ, ਬਿਲਕੁਲ।
ਨਹੀਂ ਲਾਉਂਦੇ।
ਨਹੀਂ ਲਾਉਂਦੇ ਜੀ।
ਕੋਈ ਪਿਛਲਾ, ਕੋਈ ਇਹਨਾਂ ਦੇ ਪਰਿਵਾਰ ਦੇ ਵਿੱਚ ਪਿਛਲੀਆਂ ਪੀੜ੍ਹੀਆਂ ਦੇ ਵਿੱਚ ਹੁੰਦਾ ਕਈ ਵਾਰ ਵੀ ਕੋਈ ਗੱਦੀ ਲਾਉਂਦਾ ਵੀ ਸ਼ਾਇਦ ਉਸ ਨੂੰ ਲੈ ਕੇ।
ਨਹੀਂ ਲਾਉਂਦੇ।
ਨਹੀਂ ਲਾਉਂਦੇ।
ਨਹੀਂ ਜੀ, ਆਪਾਂ ਤਾਂ ਸੁਣਾ ਜੀ।
ਤੁਸੀਂ ਕੀ ਕਹਿਣਾ?
ਨਹੀਂ।
ਨਹੀਂ। ਤੁਸੀਂ ਇਹਨਾਂ ਦੇ ਵੱਡੇ ਭਾਈ ਹੋ, ਕੀ ਇਹ ਗੱਲ ਸੱਚ ਹੈ ਕਿ ਵੀ ਉਹਨਾਂ ਨੇ ਇਹਨਾਂ ਤੇ ਇਦਾਂ ਦਾ ਦੋਸ਼ ਲਾਇਆ?
ਇਹ ਝੂਠਾ ਦੋਸ਼ ਲਾਇਆ ਜੀ।
ਝੂਠਾ ਲਾਇਆ। ਪਹਿਲਾਂ ਕੋਈ ਪਰਿਵਾਰ ਦੇ ਵਿੱਚ ਥੋੜੇ ਆਏ ਗੱਦੀ ਲਾਉਂਦੇ ਸੀ?
ਨਾ ਨਾ, ਸਾਡੇ ਕੋਈ ਨੀ ਲਾਉਂਦਾ ਜੀ।
ਹੂੰ
ਸਾਡੇ ਅੱਗੇ ਤੁਸੀਂ ਤਾਂ ਗਾਉਣੇ ਪਾਇਆ ਗਲਤ ਕਿਸੇ ਦੇ, ਕਿਸੇ ਜਵਾਕ ਤੇ ਜਾਂ ਸਾਡੇ ਕਿਸੇ ਤੇ ਪਾਇਆ ਹੋਵੇ।
ਹੂੰ ਹੂੰ
ਇਹ ਤਾਂ ਬਸਮਾਂ ਦੇ ਨਹੀਂ ਕਿਤੇ ਮਾਂ ਨਹੀਂ ਪਾਈ।
ਹੂੰ ਕੀ ਉਹ ਜਿਹੜਾ ਟੂਣਾ ਹੋਇਆ ਜਿਹੜਾ, ਉਹ ਵਾਕਈ ਉਧਰ ਉਹਨਾਂ ਦੇ ਘਰ ਦੇ ਵਿੱਚ ਹੋਇਆ ਟੂਣਾ?
ਨਹੀਂ ਜੀ, ਉਹ ਤਾਂ ਹੁਣ ਮੈਨੂੰ ਤਾਂ ਪੱਤਰਕਾਰ ਸਾਹਿਬ ਇਸ ਗੱਲ ਦਾ ਪਤਾ ਹੀ ਨਹੀਂ ਵੀ ਟੂਣਾ ਹੋਇਆ ਜਾਂ ਕਿਸੇ ਨੇ ਉਹਨਾਂ ਨੇ ਕੋਈ ਅਫਵਾਹ ਫੈਲਾਤੀ ਜਾਂ ਕੋਈ ਭੇਡ ਚਾਲ ਪਾਉਣ ਦਾ ਮਾਰਿਆ ਕੋਈ ਬਗਾਨਾ ਅਫਵਾਹ ਫੈਲਾ ਗਿਆ। ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਜੀ। ਉਹਨਾਂ ਦਾ ਘਰ ਤੇ ਮੇਰਾ ਘਰ ਘੱਟੋ ਘੱਟ ਵੀ 1 ਕਿਲੋਮੀਟਰ ਦੇ ਫਾਸਲੇ ਤੇ ਆ, ਠੀਕ ਹੈ।
ਹੂੰ
ਅੱਛਾ, ਉਹ ਜਿਹੜਾ ਪਰਿਵਾਰ ਨਾਲ ਉਹਨਾਂ ਨੇ ਮੇਰੇ ਤੇ ਐਲੀਗੇਸ਼ਨ ਲਾਇਆ, ਕੱਲ ਪੰਚਾਇਤ ਨੂੰ ਉਹ ਇਹ ਵੀ ਕਹਿ ਰਹੇ ਆ ਵੀ ਇਹ ਬੰਦਾ ਕਾਲਾ ਇਲਮ ਪੜਿਆ ਹੋਇਆ, ਇਹ ਬੰਦਾ ਐਂ ਕਰਦਾ, ਇਹ ਜਿਉਂ ਕਰਦਾ।
ਅੱਛਾ।
ਉਹਨਾਂ ਨੇ ਕਈ ਅਫਵਾਹਾਂ ਫੈਲਾ ਫੈਲਾ ਛੱਡੀਆਂ, ਇਹਨਾਂ ਫੋਨ ਤੇ ਗੱਲਾਂ ਕਰੀਆਂ ਸਾਰੀ ਪੰਚਾਇਤ।
ਫਿਰ ਇੱਥੋਂ ਕਿਤੇ ਨਾ ਕਿਤੇ ਲੱਗਦਾ ਵੀ ਉਹ ਕਿਸੇ ਪੁਰਾਣਾ ਜਾਂ ਕੁਛ ਕੋਈ ਵੈਰ ਕੱਢ ਰਹੇ ਆ ਜਿਹੜਾ ਤੁਹਾਡੇ
ਨਹੀਂ, ਮੇਰਾ ਕੋਈ ਵੈਰ ਵਿਰੋਧ ਵੀ ਹੈ ਨਹੀਂਗਾ ਜੀ। ਮੇਰਾ ਪਿੰਡ ਦੇ ਵਿੱਚ ਕਿਸੇ ਦੇ ਨਾਲ ਵੀ ਹੈ ਨਹੀਂ ਜੀ ਮੇਰਾ ਵੈਰ ਵਿਰੋਧ। ਮੇਰੇ ਪਿੰਡ ਦੇ ਲੋਕ ਖੜੇ ਆ ਸਾਰੇ ਜੀ। ਮੇਰੇ ਪਿੰਡ ਦਾ ਇੱਕ ਵੀ ਬੰਦਾ ਕਹਿ ਦੇਵੇ ਜੇ ਮੇਰਾ ਕਿਸੇ ਦੇ ਨਾਲ ਵੈਰ ਵਿਰੋਧ ਹੋਵੇ ਜਾਂ ਮੈਂ ਕਿਸੇ ਦੇ ਨਾਲ ਗਾਲੀ ਗਲੋਚ ਕੀਤੀ ਹੋਵੇ ਜਾਂ ਮੇਰਾ ਕਿਸੇ ਦੇ ਨਾਲ ਕੋਈ ਵੋਟ ਰਾਜ ਦਾ ਵੀ ਮਸਲਾ ਹੋਵੇ ਮੇਰਾ ਕਿਸੇ ਨਾਲ, ਠੀਕ ਆ। ਮੈਂ ਪਿੰਡ ਦਾ ਰਾਜਾ ਸਿੱਖ ਹਾਂ, ਮੈਂ ਪਿੰਡ ਦੇ ਸਾਂਝੇ ਕੰਮਾਂ ਦੇ ਵਿੱਚ ਨਾਲ ਖੜਾ ਲੋਕਾਂ।
ਫਿਰ ਤੁਸੀਂ ਕੀ ਕਾਰਨ ਸਮਝਦੇ ਹੋ ਕਿ ਪਿੰਡ ਦੇ ਵਿੱਚੋਂ ਤੁਹਾਡੇ ਤੇ ਹੀ ਦੋਸ਼ ਲਾਏ ਆ? ਕੀ
ਦੋਸ਼ ਜੀ ਹੋਰਾਂ ਤੇ ਵੀ ਲਾਏ ਜਾਵੇ, ਨਾਲ ਬੈਠੇ ਆ ਜਿਹੜੇ ਉਹਨਾਂ ਦੇ ਸਕੇ ਆ। ਆਓ ਜੀ ਇੱਧਰ, ਇਹਨਾਂ ਦੇ ਵਾਈਫ
ਤੁਹਾਡੇ ਤੇ ਵੀ ਦੋਸ਼ ਲੱਗੇ ਆ?
ਹਾਂਜੀ, ਸਾਡੇ ਤੇ।
ਤੁਹਾਨੂੰ ਕੀ ਕਹਿੰਦੇ ਆ?
ਉਹ ਬਸ ਆਈ ਵੀ ਸਾਡੇ ਤੇ ਆਹ ਟੂਣਾ ਕਰਕੇ ਹੀ, ਸਾਡੇ ਤੇ ਢਾਲਾ ਕਰਕੇ ਸਾਡਾ ਜਵਾਕ ਬਿਮਾਰ ਹੋ ਗਏ, ਆਈਂ ਲਾਈ ਜਾਂਦੇ ਆ। ਇਹਦੇ ਕਾਕੇ ਦੀ ਤਾਂ ਹਜੇ ਕੱਲ ਲਾਉਣ ਲੱਗੇ, ਸਾਡੇ ਸਾਰੀ ਉਮਰ ਹੋ ਗਈ ਲਾਉਂਦੇ ਨੂੰ।
ਫਿਰ ਤੁਸੀਂ ਆਪਦੀ ਗੱਲ ਪੰਚਾਇਤ ਵਿੱਚ ਨਹੀਂ
ਬਥੇਰੇ ਵਾਰੀ ਸੱਦੇ ਜੀ, ਰਿਸ਼ਤੇਦਾਰ ਸੱਦੇ, ਅਸੀਂ ਪੰਚਾਇਤ ਚ ਸੱਦੇ। ਉਥੇ ਅਸੀਂ ਕਹਿ ਦਿੰਦੇ ਵੀ ਚਲੋ ਸਾਂਝੇ ਥਾਂ ਚਲੋ, ਕਿਸੇ ਡੇਰੇ ਚਲੋ, ਸਹੁੰ ਪਾਓ, ਉੱਥੇ ਜਾਂਦੇ ਨਹੀਂ ਜੀ। ਅਸੀਂ ਜਾਵਾਂਗੇ ਮਹੀਨੇ ਨੂੰ ਜਾਵਾਂਗੇ, 15 ਦਿਨਾਂ ਨੂੰ ਜਾਵਾਂਗੇ, ਸਾਡਾ ਜਵਾਕ ਬਿਮਾਰ ਹੈ। ਆਹ ਹੀ ਗੱਲਾਂ ਜੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਐਵੇਂ ਆਪਦੀ ਆਪ ਬੇਇੱਜ਼ਤੀ ਕਰਾਈ ਜਾਂਦੇ ਬੈਠੇ ਘਰੇ, ਨਾਲ ਸਾਡੇ ਵੀ ਬੇਇੱਜ਼ਤੀ ਕਰਾਈਦੇ। ਸਾਡਾ ਬੜੈਚ ਗੋਤ ਆ ਜੀ ਤੇ ਚਾਰ ਪੰਜ ਘਰ ਆ ਅਸੀਂ। ਉਹ ਬਸ ਇੱਕੇ ਘਰ, ਉਹਦੀ ਉਂਗਲ ਤੇ ਜਸਵੀਰ ਸਿੰਘ ਆ ਜਿਹੜਾ, ਉਹੀ ਉਹਨਾਂ ਨੂੰ ਉਂਗਲਾਂ ਲਾਉਂਦਾ ਜੀ ਜਿਹੜਾ।
ਇਹ ਜਸਵੀਰ ਸਿੰਘ ਕੌਣ ਹੈ?
ਇਹ ਮੇਰੇ ਚਾਚੇ ਦਾ ਮੁੰਡਾ ਜੀ।
ਤੁਹਾਡੇ ਸਕੇ ਚਾਚੇ ਦਾ ਮੁੰਡਾ ਹੀ?
ਹਾਂਜੀ, ਸਕੇ ਚਾਚੇ ਦਾ ਮੁੰਡਾ।
ਤੁਹਾਡੇ ਵੀ ਕੋਈ ਅਣਬਣ ਹੋਈ ਜਿੱਦਾਂ ਤੁਹਾਡੇ ਚਾਚੇ ਦਾ ਮੁੰਡਾ ਖੁਦ ਭਰਾ ਇੱਕ ਹੁੰਦਾ ਏ, ਇਦਾਂ ਦੋਸ਼ ਲਾ?
ਨਾ ਜੀ, ਸਾਡੇ ਕੋਈ ਪੰਚਾਇਤ, ਕੋਈ ਪਿੰਡ ਦਾ ਬੰਦਾ ਕਹਿੰਦੇ ਸਾਡੀ ਕਿਸੇ ਨਾਲ ਲੜਾਈ ਹੋਵੇ, ਅਸੀਂ ਜੇ ਕਿਸੇ ਕੁੱਤੇ ਦੇ ਸੋਟੀ ਵੀ ਮਾਰੀ ਹੋਵੇ ਸਾਰੀ ਸਾਡੇ ਪਿਓ ਦਾਦਿਆਂ ਨੇ, ਉਹ ਵੀ ਦੱਸ ਦੇਣ ਤਾਂ ਵੀ ਅਸੀਂ ਦੇਣਦਾਰ ਹਾਂ ਜੀ।
ਮੈਂਬਰ ਸਾਹਿਬ, ਕੀ ਇਹੋ ਜਿਹੇ ਪਰਿਵਾਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੋ ਪਿੰਡ ਦੇ ਮਾਹੌਲ ਨੂੰ ਇਦਾਂ ਖਰਾਬ ਕਰਦੇ?
ਹਾਂਜੀ, ਜ਼ਰੂਰ ਹੋਣੀ ਚਾਹੀਦੀ ਹੈ ਕਾਰਵਾਈ। ਜਿਹੜੇ ਗਲਤ ਐਲੀਗੇਸ਼ਨ ਲਾਉਂਦੇ ਗਏ ਤੇ ਇਹਨਾਂ ਤੇ ਜ਼ਰੂਰ ਸਰਕਾਰ ਨੂੰ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਤੁਹਾਡੇ ਸਰਪੰਚ ਸਾਹਿਬ?
ਸਰਪੰਚ ਸਾਹਿਬ ਆਏ ਨਹੀਂ ਜੀ, ਉਹਨਾਂ ਨੂੰ ਕੋਈ ਜ਼ਰੂਰੀ ਨਹੀਂ ਹੋ ਗਿਆ, ਇਸ ਕਰਕੇ ਆਏ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਠੀਕ ਹੈ ਜੀ, ਬੰਦੇ ਸਹੀ ਹੈ ਜੀ, ਐਵੇਂ ਜਾਮ ਲਾਤਾ ਇਹਨਾਂ ਤੇ ਜੀ।
ਗਲਤ ਇਲਜ਼ਾਮ?
ਹਾਂ, ਕਾਕਾ ਸਾਂ ਤੇ ਜੀ।
ਜੀ।
ਬਲੌਰ ਸਿੰਘ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ।
ਉਹ ਪਰਿਵਾਰ ਕਿੱਦਾਂ ਦਾ? ਚਲੋ ਉਹਨਾਂ ਨੇ ਜਿਹੜਾ ਦੋਸ਼ ਲਾਇਆ ਉਹ ਗੱਲ ਸਾਈਡ ਤੇ ਰੱਖਦੇ ਆ, ਉਹ ਪਰਿਵਾਰ ਉਂਝ ਕਿੱਦਾਂ ਦਾ?
ਪਰਿਵਾਰ ਅੰਮ੍ਰਿਤਧਾਰੀ ਹੈ।
ਅੰਮ੍ਰਿਤਧਾਰੀ ਪਰਿਵਾਰ ਆ ਜੀ, ਵਧੀਆ।
ਅੰਮ੍ਰਿਤਧਾਰੀ ਪਰਿਵਾਰ ਹੈ, ਪਤਾ ਨਹੀਂ ਕੀ
ਪਤਾ ਨਹੀਂ ਕਿਹੜੇ ਹਿਸਾਬ ਨਾਲ ਹੋਇਆ।
ਉਹ ਤਾਂ ਅੰਮ੍ਰਿਤ ਛਕ ਕੇ ਅੱਜ ਉਹਨਾਂ ਦਾ ਖੁਦ ਹੀ ਇਹਨਾਂ ਮਤਲਬ ਕਿ ਟੂਣਿਆਂ ਟੱਪਿਆਂ ਦੇ ਵਿੱਚ
ਹਾਂਜੀ, ਵਿਸ਼ਵਾਸ ਪਤਾ ਨਹੀਂ ਕਾਹ ਤੇ ਕਰੀ ਜਾਂਦੇ ਆ। ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਇਹਨਾਂ ਵਹਿਮਾਂ ਭਰਮਾਂ 'ਚ ਪਏ ਵੇ, ਪਤਾ ਨਹੀਂ ਕੋਈ ਲੱਗਦਾ ਕਿਸੇ ਗੱਲ ਦਾ।
ਸਹੀ ਗੱਲ।
ਸਤਿ ਸ਼੍ਰੀ ਅਕਾਲ। ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਵੀ ਸਾਨੂੰ ਸਬੂਤ ਕਰ ਦਿਓ ਵੀ ਮੈਂ ਉਹਨਾਂ ਦੇ ਘਰੇ ਗਈ ਆ, ਉਹਨਾਂ ਦੇ ਘਰੋਂ ਮਿੱਟੀ ਚੱਕੀ ਹੈ, ਉਹਨਾਂ ਦੇ ਘਰੇ ਟੂਣਾ ਕੀਤਾ ਹੈ।
ਅੱਛਾ, ਤੁਹਾਡੇ ਤੇ ਦੋਸ਼ ਲੱਗੇ?
ਹਾਂਜੀ, ਕਹਿੰਦੇ ਟੂਣਾ ਕਰਦੀ ਹੈ, ਸਾਡੇ ਘਰੋਂ ਪੈਰਾਂ ਦੀ ਮਿੱਟੀ ਚੱਕਦੀ ਹੈ। ਵੀ ਮੈਨੂੰ ਫੋਟੋ ਦਿਖਾ ਦੇਣ, ਮੈਂ ਮੰਨ ਜੂ।
ਉਹਨਾਂ ਦੇ ਘਰੇ ਕੈਮਰੇ ਵਗੈਰਾ ਲੱਗੇ?
ਹਾਂਜੀ, ਲੱਗੇ ਆ।
ਉਹਨਾਂ ਦੇ ਘਰੇ?
ਘਰੇ ਲੱਗੇ ਹੋਏ ਆ।
ਜੀ, ਮਤਲਬ ਕਿ ਤੁਹਾਡੇ ਤੇ ਵੀ ਇਹ ਬੇਬੁਨਿਆਦ ਜਿਹੜੇ ਦੋਸ਼ ਲਾਏ ਜਾ ਰਹੇ ਆ।
ਹਾਂਜੀ।
ਕਿਤੇ ਨਾ ਕਿਤੇ ਅੰਕਲ ਲੱਗਦਾ ਕਿ ਇਹਨਾਂ ਨਿੱਕੀਆਂ ਮੋਟੀਆਂ ਚੀਜ਼ਾਂ ਕਰਕੇ ਪਿੰਡ ਦਾ ਮਾਹੌਲ ਖਰਾਬ ਹੋ ਰਿਹਾ?
ਹਾਂਜੀ ਹਾਂਜੀ, ਇਹੀ ਗੱਲ ਹੈ ਜੀ।
ਇਹ ਪਰਿਵਾਰ ਕਿੱਦਾਂ ਦਾ ਜਿਨ੍ਹਾਂ ਤੇ ਦੋਸ਼ ਲੱਗੇ ਆ?
ਇਹ ਪਰਿਵਾਰ ਵਧੀਆ ਜੀ, ਉਹਨਾਂ ਨੂੰ ਵੀ ਗਲਤ ਜੱਜ ਗਿਆ ਜੀ। ਨਾ ਕੋਈ ਟੂਣਾ ਨਾ ਹੁੰਦਾ, ਜੇ ਟੂਣਾ ਨਾ ਹੋਵੇ ਥਾਣੇ ਕਚਹਿਰੀਆਂ ਬੰਦ ਹੋ ਜਾਣ, ਨਾ ਕਿਸੇ ਨੂੰ ਕੋਈ ਕਰਨ ਵਾਲਾ ਜੰਮਿਆ, ਨਾ ਕੋਈ ਕਰ ਸਕਦਾ।
ਸੁਣਨ ਦੇ ਵਿੱਚ ਆਇਆ ਵੀ ਜਿਨ੍ਹਾਂ ਨੇ ਦੋਸ਼ ਲਾਏ ਉਹ ਖੁਦ ਅੰਮ੍ਰਿਤਧਾਰੀ ਨੇ।
ਆਓ, ਜਦੋਂ ਉਹਨਾਂ ਨੂੰ ਗਲਤ ਜੱਜ ਗਿਆ ਜੀ, ਸਕੇ ਪਰਿਵਾਰ ਆ ਦੋਨੇ ਇਹ, ਇਕੱਠੇ ਚਾਚੇ ਦਾ ਇਹਦੇ ਪੁੱਤ ਆ ਜੀ। ਇਹਦਾ ਤਾਂ ਘਰ ਦੂਰ ਬਹੁਤ ਵਾਟ ਆ ਜੀ, ਇਹਦਾ ਨਾ ਕੋਈ ਲਾਉਂਦਾ ਵਿਚਾਰਾ, ਨਾ ਇਹਦਾ ਕੋਈ ਹੈਗਾ। ਜਦੋਂ ਉਹਨਾਂ ਨੂੰ ਗਲਤ ਮਨ 'ਚ ਜੱਜ ਗਿਆ ਉਹਨਾਂ ਦੇ, ਉਹਦਾ ਕੋਈ ਹੱਲ ਨਹੀਂ ਕੱਢ ਸਕਦੇ ਜੀ ਕੋਈ ਵੀ।
ਇਹ ਤਾਂ ਦੋਨੇ ਜੀ ਹੈਂਡੀਕੈਪਟ ਹੈ ਜੀ। ਇਹ ਤਾਂ ਆਪਦੇ ਪਸ਼ੂ ਪਾਲ ਕੇ ਗੁਜ਼ਾਰਾ ਕਰਦੇ ਆ ਜੀ, ਆਪਦੇ ਬੱਚੇ ਪੜ੍ਹਾਉਂਦੇ ਕਰਦੇ ਆ ਜੀ। ਇਹਨਾਂ ਦਾ ਕੋਈ ਹੈ ਨਹੀਂ ਇਹੋ ਜਿਹੇ, ਵਧੀਆ ਇਮਾਨਦਾਰ ਪਰਿਵਾਰ ਹੈ ਜੀ। ਮੈਂ ਵੀ ਸਾਬਕਾ ਮੈਂਬਰ ਹਾਂ ਜੀ।
ਅੱਛਾ ਜੀ, ਜਿਵੇਂ ਉਹਨਾਂ ਨੇ ਇੱਕ ਹੋਰ ਪਰਿਵਾਰ ਤੇ ਵੀ ਦੋਸ਼ ਲਾਏ ਆ ਕਿ ਉਹ ਵੀ ਟੂਣੇ ਕਰਦੇ ਆ।
ਨਹੀਂ ਜੀ, ਕੋਈ ਨਹੀਂ ਟੂਣੇ ਕਰਦਾ ਇਹਨਾਂ ਦਾ ਜੀ। ਇਹਨਾਂ ਦਾ ਉਹ ਤਾਂ ਹਰ ਇੱਕ ਤੇ ਲਾਉਂਦੇ, ਅੰਬਰਧਾਰੀ ਸਿੰਘ ਹੈ ਜੀ ਨਾਲੇ ਉਹ ਕੋਈ ਇਸ ਚੀਜ਼ ਨੂੰ ਮੰਨਣ ਵਾਲੇ ਹੈ ਹੀ ਨਹੀਂ।
ਹਾਂਜੀ ਪੱਤਰਕਾਰ ਸਾਹਿਬ, ਮੈਂ ਇੱਕ ਹੋਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਵੀ ਕੱਲ ਨੂੰ ਉਹ ਕਹਿੰਦੇ ਸੀ ਸਾਡੀ ਬਹੂ ਬਿਮਾਰ ਹੋ ਗਈ, ਸਾਡਾ ਮੁੰਡਾ ਬਿਮਾਰ ਹੋ ਗਿਆ, ਰੱਬ ਨਾ ਕਰੇ ਕੋਈ ਅੰਦਰੂਨੀ ਘਟਨਾ ਵਾਪਰ ਜੇ, ਕੋਈ ਹਾਰਟ ਅਟੈਕ ਆ ਜੇ ਕਿਸੇ ਨੂੰ ਉਹਨਾਂ ਦੇ ਜੀ ਨੂੰ ਜਾਂ ਕੁਝ ਹੋਰ ਹੋ ਜਾਵੇ। ਉਹਨਾਂ ਨੇ ਇਹ ਗੱਲ ਪਹਿਲਾਂ ਬੋਲੀ ਸੀ, ਮੇਰੇ ਭਰਾ ਨੂੰ ਕਿਹਾ ਵੀ ਅਸੀਂ ਤੇਰੇ ਭਰਾ ਤੇ ਪਰਚਾ ਕਰਾਵਾਂਗੇ, ਸਾਡੇ ਟੂਣੇ ਢਾਲੇ ਕਰ ਗਿਆ। ਕੋਈ ਕੱਲ ਨੂੰ 19 21 ਗੱਲ ਹੁੰਦੀ ਹੈ, ਕੋਈ ਉਹਨਾਂ ਦੇ ਪਰਿਵਾਰ ਦੇ ਜੀ ਨੂੰ ਕੋਈ ਰੱਬ ਨਾ ਕਰੇ ਕੋਈ ਹਾਰਟ ਅਟੈਕ ਆਵੇ ਜਾਂ ਕੋਈ ਗੱਲਬਾਤ ਹੋਵੇ, ਉਹਦੇ ਵਿੱਚ ਉਹ ਆਪ ਜ਼ਿੰਮੇਵਾਰ ਆ। ਕੱਲ ਨੂੰ ਮੇਰੇ ਤੇ ਦੋਸ਼ ਫੇਰ ਨਾ ਮੜ ਦੇਣ ਵੀ ਸਾਡੇ ਪਰਿਵਾਰ ਦੇ ਜੀ ਨੂੰ ਐ ਹੋ ਗਿਆ ਜਾਂ ਤੂੰ ਐ ਕਰਤਾ। ਉਹਦੇ ਵਿੱਚ ਮੈਂ ਕੁਝ ਨਹੀਂ ਕਰਨ ਜੋਗਾ, ਨਾ ਮੈਂ ਕੁਝ ਕਰਦਾ। ਮੈਂ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਮੈਂ ਹੋਰ ਕਿਸੇ ਨੂੰ ਵੀ ਨਹੀਂ ਮੰਨਦਾ। ਠੀਕ ਹੈ, ਤੁਸੀਂ ਜੇ ਮੌਕਾ ਵੀ ਵੇਖਣਾ ਹੋਇਆ ਤਾਂ ਮੇਰੇ ਘਰ ਜਾ ਕੇ ਵੇਖ ਸਕਦੇ ਆ, ਮੇਰੀ ਪੰਚਾਇਤ ਨਾਲ ਜਾ ਸਕਦੀ ਆ। ਮੇਰੇ ਘਰੇ ਕੋਈ ਫੋਟੋ ਮੂਰਤੀ ਵੀ ਟੰਗੀ ਵੀ ਹੋਵੇ, ਮੈਂ ਤਾਂ ਵੀ ਦੇਣਦਾਰ ਆ। ਜੇ ਉਹਨਾਂ ਨੇ ਕਿਹਾ ਸੀ ਕਿ ਸਾਡੇ ਕੋਲੇ ਵੀਡੀਓ ਪਈਆਂ, ਤੇਰੀਆਂ ਟੂਣਾ ਕਰਦੇ ਦੀਆਂ, ਤੇਰਾ ਢਾਲਾ ਲਾਉਂਦੇ ਦੀਆਂ, ਉਹ ਵੀਡੀਓ ਵੀ ਸਾਬਤ ਕਰ ਦੇਣ, ਮੈਂ ਤਾਂ ਵੀ ਗੁਨਾਹਗਾਰ ਆ। ਮੈਂ ਉਹਨਾਂ ਨੂੰ ਕਬੂਲੂੰਗਾ ਵੀ ਹਾਂ ਇਹ ਮੈਂ ਕਰਿਆ ਜਾਂ ਮੈਂ ਕੀ ਕੋਈ ਵੀ ਗੱਲਬਾਤ ਹੋਈ।
ਗੱਲ ਤਾਂ ਜੀ ਭੈਣ ਵੀਰ ਐਂ ਗੱਲ ਆਪਾਂ ਤਾਂ ਕਰਦੇ ਆਂ ਵੀ ਕੱਲ ਤੇ ਕੱਲ ਵੀ 10 ਬੰਦੇ 20 ਇੱਥੇ ਇਕੱਠੇ ਸੀਗੇ, ਵੀ ਜੇ ਉਹ ਉਹਨਾਂ ਕੋਲ ਸੱਚਾਈ ਸੀ ਤਾਂ ਕੱਲ ਆਉਂਦੇ। ਅਸੀਂ ਫੋਨ ਕਰ ਕਰ ਹੰਬ ਗਏ ਉਹਨਾਂ ਨੂੰ ਵੀ ਜੇ ਤੁਹਾਡੇ ਕੋਲ ਵੀਡੀਓ ਕੋਈ ਹੈਗੀ ਆ ਤਾਂ ਸਾਨੂੰ ਵੀਡੀਓ ਦਿਓ, ਅਸੀਂ ਤਾਂ ਜੁੱਤੀਆਂ ਲਾਵਾਂਗੇ, ਤੂੰ ਇਹ ਕੁੱਤਾ ਕੰਮ ਪਿੰਡ 'ਚ ਕਿਉਂ ਵਿੱਢਿਆ। ਅਸੀਂ ਇਹਨੂੰ ਕਵਾਂਗੇ ਅਸੀਂ ਇਹ ਗੱਲ ਵੀ ਆਪਣੇ ਪਿੰਡ ਦੇ ਵਿੱਚ ਜਿਹੜੀ ਮਤਲਬ ਆਹ ਪ੍ਰਥਾ ਚੱਲੀ ਆ ਵੀ ਟੂਣੇ ਟੰਮਣ ਵਾਲੀ, ਇਹ ਸਾਡੇ ਹੈ ਨਹੀਂ। ਅਸੀਂ ਗੁਰੂ ਨੂੰ ਮੰਨਦੇ ਆ, ਸਾਡੇ ਡੇਰਾ ਭੋਰੇ ਵਾਲਾ, ਸਾਡੇ ਗੁਰਦੁਆਰਾ ਸਾਹਿਬ ਬਣਿਆ, ਸਾਰਾ ਪਿੰਡ ਸਾਡੇ ਉੱਥੇ ਸੇਵਾ ਕਰਦਾ। ਅਸੀਂ ਇਸ ਕੰਮ 'ਚ ਨਹੀਂ ਪੈਂਦੇ ਜੀ। ਤੇ ਇਹ ਬੱਚਾ ਸਾਡਾ ਹੈ, ਇਹ ਆਪਦੇ ਪਸ਼ੂ ਪਾਲ ਕੇ, ਦੋਨੇ ਹੈਂਡੀਕੈਪਟਰ ਹੈ, ਇਹਦੇ ਘਰਾਂ ਵਾਲੀ ਵੀ ਇਹ ਆਪਦੇ ਪਸ਼ੂ ਪਾਲਣਾ, ਆਪਦਾ ਵੱਡਾ ਆਪਦੇ ਲੈਵਲ ਤੇ ਇਹਦਾ ਕੰਮ ਕਰਿਆ ਜੀ। 20-25 ਲੱਖ ਰੁਪਇਆ ਲਾ ਕੇ ਸੈੱਟ ਪਾਇਆ ਇਹਨੇ, 40-45 ਆਪਦੀਆਂ ਗਾਂਆਂ ਬੰਨੀ ਬੈਠਾ। ਤੜਕੋਂ ਉੱਠ ਕੇ ਭੂਤ ਸਵਾਰੀ ਨੂੰ ਇਸ ਗੱਲ ਦਾ ਵੀ ਤੜਕੋਂ 3 ਵਜੇ ਉੱਠ ਕੇ ਗਾਂਆਂ ਦਾ ਗੋਹਾ ਖਿੱਚਣ ਲੱਗ ਜਾਂਦਾ, ਗਾਂਆਂ ਨੂੰ ਪੱਠੇ ਪਾਉਂਦਾ। ਇਹ ਭੂਤ ਸਵਾਰਾਂ ਨੂੰ ਇਹ ਕਹਿੰਦੇ ਆ ਨਾ, ਉਹ ਕਹਿੰਦੇ ਹਾਂਜੀ ਹਾਂਜੀ ਹਾਂਜੀ, ਅਸੀਂ ਇਹ ਗੱਲ ਦਾ ਕਰਨੇ ਆ ਵੀ ਕੱਲ ਨੂੰ ਉਹਨਾਂ ਤੇ ਕਾਰਵਾਈ ਇਹ ਕਰੂਗਾ ਤੇ ਉਹਨਾਂ ਨੂੰ ਇਸ ਗੱਲ ਦਾ ਇਤਰਾਜ਼ ਨਹੀਂ ਹੋਣਾ ਚਾਹੀਦਾ, ਚਾਹੇ ਅੱਜ ਇੱਥੇ ਆ ਕੇ ਪੰਚਾਇਤ ਦੇ ਵਿੱਚ ਆਪਦਾ ਸਪਸ਼ਟੀਕਰਨ ਕਰ ਦੇ।
ਜੈਲਸੀ ਨੂੰ ਲੈ ਕੇ। ਮਾਹੌਲ ਖਰਾਬ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਪੰਚਾਇਤ ਦਾ ਵੀ ਟਾਈਮ ਖਰਾਬ ਕੀਤਾ, 2 ਦਿਨ ਤੋਂ ਇੱਥੇ ਆਏ ਨਹੀਂ ਹੈਗੇ।
ਹਾਂਜੀ ਹਾਂਜੀ, ਕੱਲ ਵੀ ਅਸੀਂ ਇੱਥੇ ਜੀ ਘੰਟਾ ਉਹਨਾਂ ਨੂੰ ਉਡੀਕਿਆ, ਕੱਲ ਵੀ ਕੋਈ ਨਹੀਂ ਆਇਆ ਉਹਨਾਂ ਦਾ। ਅੱਜ ਵੀ ਇਹਨਾਂ ਨੂੰ 2 ਘੰਟੇ ਹੋ ਗਏ, ਮੈਨੂੰ ਵੀ ਹੁਣ ਖੇਤੋਂ ਮੈਂ ਤੁਰਿਆ ਆਇਆ ਇਸੇ ਗੱਲ ਦਾ ਮਾਰਾ ਹੀ ਵੀ ਜਾ ਕੇ ਪਤਾ ਕਰਾਂ ਕੀ ਗੱਲ ਆ, ਤੇ ਅੱਜ ਵੀ ਕੋਈ ਨਹੀਂ ਆਇਆ ਜੀ। ਹਾਂਜੀ
ਹਾਂਜੀ।
ਕੱਲ ਤਾਂ ਬਹੁਤ ਜ਼ਿਆਦਾ ਇਕੱਠ ਸੀ, ਇਦੋਂ ਹੀ ਬੰਦੇ ਦੁੱਗਣੇ ਤਿੱਗਣੇ ਸੀਗੇ।
ਮਤਲਬ ਕਿ ਤੁਸੀਂ ਉਹਦੀ ਵੇਟ ਕਰਕੇ ਉਹਨਾਂ ਤੋਂ ਚੱਲੇ।
ਹਾਂਜੀ ਹਾਂਜੀ, ਅਸੀਂ ਆਉਣੇ ਆ ਬਸ।
ਜੀ।
ਅਸੀਂ ਇਹਨਾਂ ਨੇ ਕਿਹਾ ਸੀ ਸਾਡੇ ਕੋਲ ਵੀਡੀਓ ਭੇਜ ਦੇ, ਉਹ ਸਾਡੇ ਕੋਲ ਵੀਡੀਓ ਬਾਹਲੀਆਂ। ਅਸੀਂ ਆਖਿਆ ਚੱਲ ਇੱਕ ਹੀ ਭੇਜ ਦੇ ਸਾਨੂੰ, ਇੱਕ ਇੱਕ ਤਾਂ ਦੇਖ ਲੈਣਗੇ, ਮੈਂਬਰ ਦੇਖ ਲੈਣਗੇ।
ਉਹਨਾਂ ਦੇ ਘਰ ਦੇ ਖੁਦ ਕੈਮਰੇ ਲੱਗੇ ਹੋਏ ਆ?
ਹਾਂਜੀ, ਕੈਮਰੇ ਲੱਗੇ।
ਹਾਂਜੀ।
ਬਾਕੀ ਕੈਮਰਿਆਂ ਦੀ ਗੱਲ ਆ ਜੀ, ਕੈਮਰਿਆਂ ਦੀ ਸਾਡੀ ਗੱਲ ਆ ਵੀ ਸਾਡੇ ਘਰ ਨਹੀਂ ਉਹਨਾਂ ਦਾ ਕੈਮਰਾ ਲਾਇਆ ਵਾ।
ਅੱਛਾ।
ਜਿਹੜੇ ਸਾਡੇ ਘਰ ਦਾ ਕੋਈ ਬੰਦਾ ਆਉਂਦਾ ਜਾਂਦਾ ਰਿਸ਼ਤੇਦਾਰ, ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ। ਅਸੀਂ ਅੰਦਰ ਬੈਠੇ ਹੁੰਦੇ tv ਦੇਖਦੇ ਆ ਜਾਂ ਕਿਤੇ ਬੈੱਡ ਤੇ ਪਏ ਆ, ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਇਹਨਾਂ ਦੇ ਫਲਾਨਾ ਬੰਦਾ ਚਾਹ ਪੀ ਕੇ ਗਿਆ, ਫਲਾਨਾ ਬੰਦਾ ਖੜ ਕੇ ਗਿਆ, ਬਹਿ ਕੇ ਗਿਆ। ਸਾਨੂੰ ਪਤਾ ਨਹੀਂ ਲੱਗਦਾ। ਸਾਨੂੰ ਉਹਨਾਂ ਦੇ ਕੈਮਰਿਆਂ ਦੇ ਇਤਰਾਜ਼ ਆ ਵੀ ਸਾਡੇ ਘਰ ਨੂੰ ਆਪਦਾ ਗਲੀ ਚ ਲਾਉਣ ਜਿਵੇਂ ਮਰਜ਼ੀ, ਸਾਡੇ ਘਰ ਨਹੀਂ ਆਉਣਾ ਚਾਹੀਦਾ।
ਜੀ।
ਸਤਿ ਸ਼੍ਰੀ ਅਕਾਲ ਜੀ। ਆਪਣਾ ਇਹ ਭਾਈ ਹੋਈ ਹੈ ਜੀ ਆਪਣੇ ਕਾਕਾ ਸਿੰਘ, ਤੇ ਇਹਨਾਂ ਦਾ ਜੀ ਕੋਈ ਗੱਦੀ ਨਹੀਂ ਲਾਉਂਦਾ ਜੀ, ਇਹ ਵਿਚਾਰਾ ਪਸ਼ੂ ਪਾਲਦਾ ਗਾ, ਅੰਗਹੀਣ ਆ ਦੋਨੇ ਜੀ, ਤੇ ਵਧੀਆ ਪਰਿਵਾਰ ਆ ਜੀ ਇਹ, ਕਿਸੇ ਗੱਲੋਂ ਕਦੇ ਕੋਈ ਸ਼ਿਕਾਇਤ ਨਹੀਂ ਆਈ, ਨਾ ਕੋਈ ਵਿਚਾਰਾ ਗੱਦੀ ਲਾਉਂਦਾ, ਤਾਂ ਡੇਰੇ ਨੂੰ ਮੰਨਦੇ ਆ ਜੀ ਸ਼ੁਰੂ ਤੋਂ ਹੀ। ਤੇ ਇਹਨਾਂ ਦੇ ਪਰਿਵਾਰ ਚੋਂ ਸੰਤ ਹੋਏ ਆ ਜੀ, ਤੇ ਕੋਈ ਇਹੋ ਜਿਹੀ ਗੱਲ ਨਹੀਂ ਸੁਣਨ ਨੂੰ ਮਿਲੀ ਸਾਨੂੰ। ਸਾਡਾ 20-25 ਸਾਲ ਦਾ ਵਰਤੇਵਾ ਇਹਨਾਂ ਨਾਲ, ਛੋਟੇ ਛੋਟੇ
ਕਹਿੰਦੇ ਦੋ ਵਾਰੀ ਪੰਚਾਇਤਾਂ ਬੁਲਾ ਕੇ ਖੁਦ ਪੰਚਾਇਤ ਦੇ ਵਿੱਚ ਨਹੀਂ ਆਏ।
ਹਾਂਜੀ, ਉਹ ਨਹੀਂ ਆਏ ਜੀ, ਆਏ ਨਹੀਂ ਜੀ ਪੰਚਾਇਤ 'ਚ।
ਕੀ ਲੱਗਦਾ ਕਿ ਜਿਹੜਾ ਏਦਾਂ ਪਿੰਡ ਦੇ ਮਾਹੌਲ ਨੂੰ ਖਰਾਬ ਕਰਨਾ ਤੇ ਕਾਰਵਾਈ ਹੋਣੀ ਚਾਹੀਦੀ?
ਨਹੀਂ ਹਾਂਜੀ ਹੋਣੀ ਚਾਹੀਦੀ ਹੈ ਜੀ, ਮਾੜੀ ਗੱਲ ਆ ਜੀ, ਕਿਸੇ ਦਾ ਨਾਂ ਐਵੇਂ ਨਜਾਇਜ਼ ਲਾਉਣਾ, ਜਾਂ ਕੋਈ ਪ੍ਰੂਫ ਕਰ ਦਿੰਦੇ ਜੀ, ਸੱਦ ਲੈਂਦੇ ਹਨਾ।
ਕਿਤੇ ਨਾ ਕਿਤੇ ਪੰਚਾਇਤ ਨੂੰ ਵੀ ਇੱਥੇ ਆਪਦਾ ਮਾੜਾ ਦੇਖਣਾ ਪੈਂਦਾ, ਉਹਨਾਂ ਨੂੰ ਵੀ ਮਾੜਾ ਸਮਝਿਆ ਜਾਂਦਾ ਇਹੋ ਜਿਹੇ ਹਾਲਾਤਾਂ ਦੇ ਵਿੱਚ। ਹਾਲਾਂਕਿ ਪੰਚਾਇਤ ਕਹਿੰਦੇ ਬੈਠੀ ਆ, ਪਰ ਉਹ ਨਹੀਂ ਆਏ ਹੈਗੇ ਦੋ ਵਾਰ।
ਹਾਂਜੀ, ਉਹ ਹਾਲਾਤ ਫਿਰ ਇਸ ਤੇ ਵਿਗੜਦੇ ਹੀ ਆ ਨੇ, ਇਹ ਤੇ ਹਾਲਾਤ ਸੂਤ ਨਹੀਂ ਹੁੰਦੇਗੇ। ਜਦੋਂ ਮੰਨ ਲਓ ਪੰਚਾਇਤ ਦੀ ਗੱਲ ਨਹੀਂ ਬੰਦਾ ਮੰਨ ਰਿਹਾ, ਪੰਚਾਇਤ ਵਾਲਿਆਂ ਨੇ ਕੱਲ ਚਾਰਾਂ ਮੈਂਬਰਾਂ ਨੇ ਪੰਚਾਇਤਾਂ ਨੇ ਫੋਨ ਕਰਿਆ, ਮੈਂ ਵੀ ਇੱਥੇ ਸੀਗਾ ਉਦੋਂ, ਮੌਜੂਦਾ ਦੇ ਸੱਦੇ ਤੇ ਆਏ ਨਹੀਂ ਉਹ ਵੀ। ਪੰਚਾਇਤ ਨੇ ਵੀ ਕਿਹਾ, ਪੰਚਾਇਤ ਦੇ ਬੰਦੇ ਨੇ, ਰਾਣਾ ਸਿੰਘ ਮੈਂਬਰ ਹੈ, ਉਹਨੇ ਕਿਹਾ ਵੀ ਮੇਰੇ ਨੰਬਰ ਤੇ ਤੁਸੀਂ ਭੇਜ ਦਿਓ ਵੀਡੀਓ, ਵੀ ਅਸੀਂ ਵੀਡੀਓ ਦੇਖ ਲਾਂਗੇ, ਜੇ ਵੀਡੀਓ ਦੇ ਵਿੱਚ ਕੋਈ ਪ੍ਰੂਫ ਹੋਇਆ ਤੇ ਅਸੀਂ ਇਹਨੂੰ ਬੁਰਾ ਭਲਾ ਕਵਾਂਗੇ।
ਜੇਕਰ ਉਹ ਬੇਬੁਨਿਆਦੀ ਹੋਏ ਉਹਨਾਂ ਦੇ, ਮਤਲਬ ਕਿ ਜਿਹੜੇ ਇਹਨਾਂ ਤੇ ਦੋਸ਼ ਲੱਗੇ, ਕਿ ਉਸ ਪਰਿਵਾਰ ਤੇ ਫਿਰ ਕਾਰਵਾਈ ਹੋਊਗੀ ਜੀ?
ਹਾਂਜੀ, ਹੋਣੀ ਚਾਹੀਦੀ ਹੈ ਜੀ। ਬੇਬੁਨਿਆਦੀ ਅੱਜ ਇਹਦੇ ਤੇ ਲੱਗੇ ਆ, ਕੱਲ ਨੂੰ ਸਾਰੇ ਪਿੰਡ 'ਚ ਹਰੇਕ ਬੰਦਾ ਤੁਰਿਆ ਫਿਰਦਾ ਵਰਤ ਵਰਤੇਵੇ ਦੇ ਨਾਲ, ਤੇ ਮਤਲਬ ਫਿਰ ਹੋਰ ਤੇ ਵੀ ਲੱਗ ਜਾਣਗੇ।
ਪੰਚਾਇਤ ਕੀ ਫੈਸਲਾ ਲਊਗੀ?
ਪੰਚਾਇਤ ਨੂੰ ਫੈਸਲਾ ਇੱਕ ਪੂਰਾ ਕਰੜਾ ਲੈਣਾ ਚਾਹੀਦਾ, ਪੰਚਾਇਤ ਨੂੰ ਇਹਦੇ ਨਾਲ ਖੜਨਾ ਚਾਹੀਦਾ। ਜੋ ਵੀ ਫੈਸਲਾ ਪੰਚਾਇਤ ਦੇ ਨਾਲ ਹੋ ਕੇ, ਜਿਵੇਂ ਇਹ ਕਹੂਗਾ FRI ਇਹ ਤੇ ਲੱਗਿਆ, ਉਹ ਇਹ ਕਟਾਵੇ ਆਪਦੀ ਕਟਾ ਸਕਦਾ, ਪੰਚਾਇਤ ਨੂੰ ਇਹਦਾ ਪੂਰਾ ਸਾਥ ਦੇਣਾ ਚਾਹੀਦਾ।
ਜੀ, ਧੰਨਵਾਦ।
ਹਾਂਜੀ।
ਦਾ ਮਾਹੌਲ ਖਰਾਬ ਹੋਇਆ ਪਿਆ ਜਿੱਦਾਂ।
ਮਾਹੌਲ ਇਹ ਹੈ ਤਾਂ ਮਾੜੀ ਗੱਲ ਜੀ।
ਬਿਲਕੁਲ, ਇਹਨਾਂ ਦੀ ਵੀ ਬਦਨਾਮੀ, ਉਹਨਾਂ ਦੀ ਵੀ ਬਦਨਾਮੀ ਹੈ।
ਕੀ ਲੱਗਦਾ ਦੋਵਾਂ ਪਰਿਵਾਰਾਂ ਦੇ ਵਿੱਚੋਂ ਕਿਹੜਾ ਪਰਿਵਾਰ ਸੀ?
ਪਰਿਵਾਰ ਐਵੇਂ ਤੁਹਾਨੂੰ ਕਹਾਂ ਵੀ ਇਹ ਸਾਡੇ ਗਵਾਂਢ ਆ, ਮੇਰੇ ਤਾਂ ਕੰਧ ਸ਼ਾਨੀ ਹੈ। ਇਹ ਜਿਹਾ ਕੰਮ ਤਾਂ ਕੋਈ ਹੈ ਨਹੀਂ ਕਰਦੇ ਇਹ, ਨਾ ਕੋਈ ਪੁੱਛਾਂ ਦਾ ਤੇ ਨਾ ਕੋਈ ਇਹਨਾਂ ਦੇ ਘਰੋਂ ਮੇਰੇ ਹਿਸਾਬ ਨਾਲ ਵੀ ਕੋਈ ਫੋਟੋ ਵੀ ਕੱਢਦੇ, ਆਪਾਂ ਦੇਣਦਾਰ ਆ, ਕੋਈ ਉਹ ਜਿਹੀ ਗੱਲ ਹੈ ਨਹੀਂ ਇਹ। ਹਾਂ, ਇਹ ਉਹਨਾਂ ਦੇ ਗਵਾਂਢ ਗਏ ਆ, ਆਸ ਗਵਾਂਢ ਆਪਣੇ ਆਉਣੀ ਜਾਣੀ ਹਰੇਕ ਨਹੀਂ ਹੁੰਦੀ ਹੈ, ਚਾਹੇ ਉੱਥੇ ਘੰਟਾ ਰੁਕਣ ਚਾਹੇ 2 ਘੰਟੇ ਰੁਕਣ, ਠੀਕ ਹੈ। ਬਾਕੀ ਉਹਨਾਂ ਦਾ ਹੱਕ ਆ ਹੁਣ ਆ ਕੇ ਆਪਦਾ ਇੱਥੇ ਪੱਖ ਰੱਖਣ ਤੇ ਜਿਵੇਂ ਸਭਾ ਉਵੇਂ ਨਿਬੇੜ ਦਿਆਂਗੇ ਬਸ।
ਦੋ ਵਾਰੀ ਕਹਿੰਦੇ ਪੰਚਾਇਤ ਬਿਠਾਈ ਗਈ ਪਰ ਪਰਿਵਾਰ ਵਿੱਚ ਹਾਜ਼ਰ ਨਹੀਂ।
ਹਾਂ, ਕੱਲ ਵੀ ਪੰਚਾਇਤ ਇਕੱਠੀ ਹੋਈ ਸੀ, ਅੱਜ ਵੀ ਪੰਚਾਇਤ ਇਕੱਠੀ ਹੋਈ ਹੈ।
ਆਏ ਨਹੀਂ ਵਿੱਚ?
ਨਹੀਂ ਆਏ ਨਹੀਂ।
ਫਿਰ ਪੰਚਾਇਤ ਨੇ ਜਾ ਕੇ ਗੱਲਬਾਤ ਨਹੀਂ ਕੀਤੀ ਵੀ ਪੰਚਾਇਤ ਦਾ ਵੀ ਸਮਾਂ ਖਰਾਬ ਕੀਤਾ ਹੈਗਾ ਇੱਕ ਪਿੰਡ ਦੇ ਵਿੱਚ
ਨਹੀਂ, ਉਹਨਾਂ ਨਾਲ ਗੱਲ ਕਰ ਲੈਂਦੇ, ਉਹਨਾਂ ਦਾ ਨੰਬਰ ਹੈਗਾ ਜੀ, ਹੁਣ ਮੈਂ ਗੱਲ ਕਰ ਲੈਂਦਾ ਉਹਨਾਂ ਨਾਲ ਤੇ ਆਪਾਂ ਉਹਨਾਂ ਨੂੰ ਸੱਦ ਲੈਂਦੇ।
ਅਸੀਂ ਇਹ ਬੰਦੇ ਦੀ ਗਾਰੰਟੀ ਦਿੰਦੇ ਆ, ਜੇ ਕੋਈ ਮਾੜਾ ਮੋਟਾ ਪਹਿਲੋਂ ਤੇ ਲਾ ਕੇ ਮੁੱਢ ਤੋਂ ਹੀ ਤੇ ਪਿਓ ਦਾਦਾ ਤੋਂ ਹੀ, ਇਹੋ ਜਿਹਾ ਕੰਮ ਨਹੀਂ ਕਰਦਾ।
ਨਹੀਂ ਕਰਦਾ।
ਨਹੀਂ ਕਰਦਾ।
ਕੀ ਲੱਗਦਾ ਕਿ ਵੀ ਉਹ ਪਰਿਵਾਰ ਇਦਾਂ ਮਾਹੌਲ ਖਰਾਬ ਕਰਦਾ?
ਪਰਿਵਾਰ ਸਮਝੋ ਗੱਲ ਬਾਹਰ ਕਿ ਅੰਮ੍ਰਿਤ ਛਕਿਆ ਉਹਨਾਂ ਦਾ ਵੀ ਕਿਉਂ ਗਲਤ ਇਲਜ਼ਾਮ ਲਾਉਣਾ ਕਿਸੇ ਤੇ। ਪਹਿਲੀ ਗੱਲ ਜੇ ਟੂਣਾ ਹੈਗਾ ਸਾਨੂੰ ਦੱਸ ਦੇ, ਅਸੀਂ ਆਪੇ ਚੱਕ ਲਿਆਵਾਂ, ਕਿਤੇ ਵੀ ਪੁਲਿਸ ਨੂੰ ਮਿਲ ਜੇ ਟੂਣਾ ਚੱਕ ਲਓ, ਕਿਤੇ ਪਿਆ ਹੋਇਆ ਟੂਣਾ ਚੱਕਣ ਨੂੰ ਤਿਆਰ ਆ ਜੀ, ਕੋਚ ਰੱਖਦੇ ਕਿਤੇ ਸਾਨੂੰ ਜਿਹੜਾ ਕੋਈ ਹੋਣਾ ਸਾਡੂ ਹੋ ਜਾਏ ਯਾਰ, ਜਿੱਥੇ ਮਰਜ਼ੀ ਪਿਆ ਹੋਵੇ।
ਕੀ ਤੁਸੀਂ ਉਹ ਦੇਖਿਆ ਵਾਕਈ ਕੀਤਾ ਹੋਇਆ ਕੋਈ ਟੂਣਾ?
ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ ਇਹ ਨਹੀਂ, ਕੁਛ ਨਹੀਂ।
ਕੁਛ ਨਹੀਂ ਕੀਤਾ ਸੀ।
ਸਾਡੇ ਨਾਲ ਦਿਨ ਰਾਤ ਦਾ ਵਾਹ ਬਹੁਤ ਤਿੰਨਾਂ ਪੀੜ੍ਹੀਆਂ ਤੋਂ, ਇਹੋ ਜਿਹੀ ਬੰਦਾ ਹੈ ਹੀ ਨਹੀਂ, ਨਾ ਪਰਿਵਾਰ ਆ ਨਾ ਹੀ ਹੈ।
ਕਈ ਲੋਕਾਂ ਦਾ ਕਹਿਣਾ ਕਿ ਇਹਨਾਂ ਦੇ ਕੰਮ ਨੂੰ ਲੈ ਕੇ ਜਿਆਲ ਸੀ, ਜਿੱਦਾਂ ਇਹ ਪਰਿਵਾਰ ਦੋਨੇ ਜੀ ਜਿਹੜੇ ਕਹਿੰਦੇ ਹੈਂਡੀਕੈਪ
ਗਾਈਆਂ ਦਾ ਸ਼ੈੱਡ ਪਾਇਆ, ਚੰਗਾ ਕੰਮ ਚਲਾਇਆ, ਬਸ ਇਹਨੂੰ ਲੈ ਕੇ ਕੋਈ ਹੋ ਸਕਦੀ ਹੈ, ਪਰ ਇਹੋ ਜਿਹਾ ਬੰਦਾ ਨਹੀਂ, ਇਹ ਗੱਲ ਦੀ ਇਹ ਗਾਰੰਟੀ ਚਾਹੀਦੀ।